Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਮੇਰਾ ਗੁਰ ਮੋਰੋ ਸਹਸਾ ਉਤਾਰਿਆ। ਮੇਰੇ ਸਤਿਗੁਰਾਂ ਨੇ ਉਪਦੇਸ਼ ਦੇ ਕਰਕੇ ਮੇਰਾ ਪ੍ਰਮਾਣਗਤ ਪ੍ਰਮੇਗਤ ਆਦਿ ਜਿਹੜੇ ਸੰਸੇ ਸਨ, ਉਹ ਕਹਿੰਦੇ ਉਤਾਰ ਦਿੱਤੇ ਹਨ। ਤਿਸ ਗੁਰ ਕੈ ਜਾਈਐ ਬਲਿਹਾਰੀ, ਸਦਾ ਸਦਾ ਹਉ ਵਾਰਿਆ। ਰਹਾਉ। ਉਸ ਗੁਰਾਂ ਦੇ ਉੱਪਰੋਂ ਬਲਿਹਾਰੀ ਕੁਰਬਾਨ ਜਾਂਦਾ ਮੈਂ ਸਦਾ ਸਦਾ ਹਮੇਸ਼ਾ ਹਮੇਸ਼ਾ ਮਨ ਬਾਣੀ ਸਰੀਰ ਕਰਕੇ ਵਾਰਿਆ ਕੀਏ ਵਾਰਨੇ ਜਾਂਦਾ ਹਾਂ। ਰਹਾਉ। ਗੁਰ ਕਾ ਨਾਮ ਜਪਿਓ ਦਿਨ ਰਾਤੀ, ਗੁਰ ਕੇ ਚਰਨ ਮਨ ਧਾਰਿਆ। ਮੈਂ ਸਤਿਗੁਰਾਂ ਦਾ ਉਪਦੇਸ਼ ਦੁਆਰਾ ਦਿੱਤਾ ਹੋਇਆ ਨਾਮ ਅੰਮ੍ਰਿਤ ਦਿਨ ਰਾਤ ਜਪਣਾ ਕੀਤਾ ਹੈ ਅਤੇ ਗੁਰਾਂ ਦੇ ਪਵਿੱਤਰ ਚਰਨਾਂ ਨੂੰ ਮਨ ਚਿੱਤ ਕਰਕੇ ਧਾਰਨਾ ਵਸਾਉਣਾ ਕੀਤਾ ਹੈ। ਗੁਰ ਕੀ ਧੂਰ ਕਰੋ ਨਿਤ ਮੱਜਨ, ਕਿਲ ਵਿਖ ਮੈਲ ਉਤਾਰਿਆ। ਮੈਂ ਸਤਿਗੁਰਾਂ ਦੇ ਪਵਿੱਤਰ ਚਰਨਾਂ ਦੀ ਧੂੜੀ ਵਿੱਚ ਨਿਤਾ ਪ੍ਰਤੀ ਮੱਜਨ ਪੁਰਬਾਂ ਦਾ ਇਸ਼ਨਾਨ ਕਰਦਾ ਹਾਂ, ਜਿਸ ਚਰਨ ਧੂੜੀ ਨੇ ਮੇਰੀ ਕਿਲਵਿਖ ਪਾਪਾਂ ਰੂਪੀ ਮੈਲ ਨੂੰ ਲਾਹ ਦਿੱਤਾ ਹੈ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਮੈਂ ਪੂਰੇ ਪੂਰਨ ਸਤਿਗੁਰਾਂ ਦੀ ਨਿਤਾ ਪ੍ਰਤੀ ਸੇਵਾ ਟਹਿਲ ਕਰਦਾ ਹਾਂ ਅਤੇ ਗੁਰਾਂ ਨੂੰ ਆਪਣਾ ਲੋਕ ਪਰਲੋਕ ਦਾ ਸਾਥੀ ਜਾਣ ਕੇ ਸਦਾ ਨਮਸਕਾਰਿਆ ਕੀਏ ਬੰਦਨਾ ਕਰਦਾ ਹਾਂ। ਸਰਬ ਫਲਾ ਦੀਨੇ ਗੁਰ ਪੂਰੈ, ਨਾਨਕ ਗੁਰ ਨਿਸਤਾਰਿਆ। ਪੂਰਨ ਸਤਿਗੁਰਾਂ ਨੇ ਮੈਨੂੰ ਸਾਰੇ ਧਰਮ, ਅਰਥ, ਕਾਮ, ਮੋਖ ਆਦਿ ਫਲ ਬਖਸ਼ ਦਿੱਤੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਨੂੰ ਸਤਿਗੁਰਾਂ ਨੇ ਨਾਮ ਬਾਣੀ ਦਾ ਉਪਦੇਸ਼ ਦੇ ਕੇ ਸੰਸਾਰ ਸਮੁੰਦਰ ਤੋਂ ਤਾਰ ਲਿਆ ਹੈ। ਸਾਰਗ ਮਹੱਲਾ ਪੰਜਵਾ। ਸਿਮਰਤ ਨਾਮ ਪ੍ਰਾਨਗਤ ਪਾਵੈ। ਜਿਹੜਾ ਪੁਰਖ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਸਿਮਰਦਾ, ਉਹ ਪ੍ਰਾਣਾਧਾਰੀ ਪੁਰਖ ਮੁਕਤੀ ਨੂੰ ਪਾ ਲੈਂਦਾ ਹੈ ਵਾ ਪ੍ਰਾਣਾਂ ਦੀ ਗਤ ਗਤੀ ਕਰਨ ਵਾਲੇ ਪਰਮੇਸ਼ਰ ਨੂੰ ਪਾ ਲੈਂਦਾ ਹੈ ਵਾ ਸਾਰਿਆਂ ਦੇ ਪ੍ਰਾਣਾਂ ਵਿੱਚ ਗਤ ਪ੍ਰਾਪਤ ਰੂਪ ਪਰਮੇਸ਼ਰ ਨੂੰ ਪਾ ਲੈਂਦਾ ਹੈ। ਮਿਟਹਿ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵੈ। ਰਹਾਉ। ਜਿਹੜਾ ਪੁਰਖ ਸਾਧ ਸੰਗ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਹਿਤ ਪ੍ਰੇਮ ਲਾਉਂਦਾ, ਉਸ ਦੇ ਅਵਿਦਿਆ, ਅਸੰਗਤਾ, ਰਾਗ ਦਵੈਸ਼ ਆਦਿ ਕਲੇਸ਼ ਮਿਟ ਜਾਂਦੇ ਹਨ ਤੇ ਸਾਰੇ ਤਰਾਸ ਡਰ ਵੀ ਨਾਸ਼ ਹੋ ਜਾਂਦੇ, ਨਿਵਰਤ ਹੋ ਜਾਂਦੇ ਹਨ। ਰਹਾਉ।
ਹਰ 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 ਮਨ ਆਰਾਧੇ, ਰਸਨਾ ਹਰ ਜਸ ਗਾਵੈ। ਜਿਹੜਾ ਸਭ ਨੂੰ ਹਰੇ ਭਰੇ ਕਰਨ ਵਾਲੇ, ਪਾਪਾਂ ਦੇ ਹਾਰਕ, ਸੰਸਿਆਂ ਦੇ ਹਾਰਕ ਪਰਮੇਸ਼ਰ ਨੂੰ ਮਨ ਚਿੱਤ ਵਿੱਚ ਅਰਾਧਦਾ, ਯਾਦ ਕਰਦਾ ਰਹਿੰਦਾ ਹੈ। ਕਹਿੰਦੇ ਤਿੰਨੇ ਕਾਲਾਂ, ਤਿੰਨ ਅਵਸਥਾ ਵਿੱਚ ਪਰਮੇਸ਼ਰ ਨੂੰ ਮਨ ਵਿੱਚ ਅਰਾਧਦਾ ਹੈ। ਕਹਿੰਦੇ ਅਤੇ ਜੀਭਾਂ ਨਾਲ ਵੀ ਪਰਮੇਸ਼ਰ ਦੇ ਜਸ ਨੂੰ ਕੀਰਤਨ ਵਿੱਚ ਪਾ ਕੇ ਗਾਉਂਦਾ ਹੈ। ਤਜ ਅਭਿਮਾਨ ਕਾਮ ਕ੍ਰੋਧ ਨਿੰਦਾ ਬਾਸਦੇਵ ਰੰਗ ਲਾਵੈ। ਉਹ ਪੁਰਖ ਆਪਣੇ ਗੁਣਾਂ ਦਾ ਅਭਿਮਾਨ ਹੰਕਾਰ ਕਰਨਾ ਛੱਡ ਦਿੰਦਾ ਹੈ। ਕਾਮ ਦਾ ਫੁਰਨਾ, ਕ੍ਰੋਧ ਤੇ ਨਿੰਦਾ ਅਪਕੀਰਤੀ ਕਰਨੀ ਵੀ ਛੱਡ ਦਿੰਦਾ ਹੈ। ਤੇ ਬਾਸਦੇਵ ਸਰਬ ਵਿਆਪਕ ਪਰਮੇਸ਼ਰ ਵਾ ਬਾਸਦੇਵ ਸਭ ਨੂੰ ਬਾਸ ਵਾਸਾ ਦੇਣ ਵਾਲੇ ਤੇ ਦੇਵ ਪ੍ਰਕਾਸ਼ ਸਰੂਪ ਪਰਮੇਸ਼ਰ ਦੇ ਨਾਲ ਰੰਗ ਪ੍ਰੇਮ ਲਾਉਂਦਾ ਹੈ। ਦਾਮੋਦਰ ਦਇਆਲ ਆਰਾਧੋ ਗੋਬਿੰਦ ਕਰਤ ਸੋਹਾਵੈ। ਕਹਿੰਦੇ ਹੇ ਭਾਈ ਦਇਆਲ, ਦਇਆ ਦੇ ਘਰ ਦਾਮੋਦਰ ਪਰਮੇਸ਼ਰ ਨੂੰ ਭਾਵਨਾ ਦੇ ਨਾਲ ਅਰਾਧਨਾ ਯਾਦ ਕਰੋ, ਕਿਉਂਕਿ ਗੋਬਿੰਦ ਪਰਮੇਸ਼ਰ ਦਾ ਮਨ ਬਾਣੀ ਸਰੀਰ ਕਰਕੇ ਜਾਪ ਕਰਦਿਆਂ ਹੀ ਜੀਵ ਸੁਹਾਵੈ ਸ਼ੋਭਨੀਕ ਹੁੰਦੇ ਹਨ। ਕਹੋ ਨਾਨਕ ਸਭ ਕੀ ਹੋਏ ਰੇਨਾ, ਹਰ ਹਰ ਦਰਸ ਸਮਾਵੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਰਿਆਂ ਦੇ ਚਰਨਾਂ ਦੀ ਸ਼ਰਧਾ ਦੇ ਨਾਲ ਧੂੜੀ ਹੋਣਾ ਕਰੋ, ਤਾਂ ਫਿਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਦਰਸ਼ਨਾਂ ਵਿੱਚ ਸਮਾਲੀਨ ਹੋ ਜਾਵੋਗੇ। ਸਾਰਗ ਮਹੱਲਾ ਪੰਜਵਾ। ਆਪਣੇ ਗੁਰ ਪੂਰੇ ਬਲਹਾਰੈ। ਮੈਂ ਆਪਣੇ ਪੂਰਨ ਸਤਿਗੁਰਾਂ ਤੋਂ ਬਲਹਾਰੈ ਕੁਰਬਾਨ ਜਾਂਦਾ ਹਾਂ। ਪ੍ਰਗਟ ਪ੍ਰਤਾਪ ਕੀਓ ਨਾਮ ਕੋ ਰਾਖੇ ਰਾਖਨ ਹਾਰੈ ਰਹਾਉ। ਹਾਂ, ਜਿਸ ਸਤਿਗੁਰਾਂ ਨੇ ਪ੍ਰਭੂ ਨਾਮ ਦਾ ਪ੍ਰਤਾਪ ਤੇਜ ਪ੍ਰਭਾਵ ਸਾਰੇ ਸੰਸਾਰ ਵਿੱਚ ਪ੍ਰਗਟ ਜ਼ਾਹਰ ਕੀਤਾ ਹੈ ਤੇ ਰੱਖਿਆ ਕਰਨ ਵਾਲਾ ਹੋ ਕੇ ਆਪਣੇ ਦਾਸਾਂ ਦੀ ਲੋਕ ਪਰਲੋਕ ਵਿੱਚ ਰੱਖਿਆ ਕੀਤੀ ਹੈ, ਵਾ ਜਿਸ ਨੇ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਦਾ ਚਿੰਤਨ ਕੀਤਾ ਹੈ, ਉਸ ਦਾ ਪ੍ਰਤਾਪ ਸਾਰੇ ਸੰਸਾਰ ਵਿੱਚ ਪ੍ਰਗਟ ਕਰ ਦਿੱਤਾ ਹੈ ਅਤੇ ਰੱਖਣ ਵਾਲੇ ਪਰਮੇਸ਼ਰ ਨੇ ਉਸ ਦੀ ਲੋਕ ਪਰਲੋਕ ਵਿੱਚ ਰੱਖਿਆ ਕੀਤੀ ਹੈ। ਰਹਾਉ। ਨਿਰਭਉ ਕੀਏ ਸੇਵਕ ਦਾਸ ਆਪਣੇ ਸਗਲੇ ਦੂਖ ਬਿਦਾਰੈ। ਜਿਹੜੇ ਗੁਰਾਂ ਨੇ ਆਪਣੇ ਸੇਵਕ ਤੇ ਦਾਸ ਡਰ ਤੋਂ ਰਹਿਤ ਕੀਤੇ ਹਨ, ਵਾ ਜੋ ਗੁਰਾਂ ਦੇ ਮਨ ਬਾਣੀ ਕਰਕੇ ਸੇਵਕ ਦਾਸ ਤੇ ਸਰੀਰ ਕਰਕੇ ਵੀ ਸੇਵਕ ਬਣੇ ਹਨ, ਉਹਨਾਂ ਆਪਣੇ ਦਾਸਾਂ ਨੂੰ ਗੁਰਾਂ ਨੇ ਡਰ ਤੋਂ ਰਹਿਤ ਕੀਤਾ ਹੈ ਅਤੇ ਉਹਨਾਂ ਦੇ ਸਾਰੇ ਅਗਿਆਨ, ਜੰਮਣ ਮਰਨ ਆਦਿ ਦੁੱਖ ਕਸ਼ਟ ਜਿਹੜੇ ਬਿਦਾਰੈ ਨਾਸ਼ ਕਰ ਦਿੱਤੇ ਹਨ, ਕੱਟ ਦਿੱਤੇ ਹਨ।
ਆਨ ਉਪਾਵ ਤਿਆਗ ਜਨ ਸਗਲੇ, ਚਰਨ ਕਮਲ ਰਿਦ ਧਾਰੈ। ਪਰਮੇਸ਼ਰ ਦੇ ਜਨ ਦਾਸਾਂ ਨੇ ਆਨ ਹੋਰ ਸਾਰੇ ਉਪਾਵ ਯਤਨ ਛੱਡ ਕਰਕੇ ਪਰਮੇਸ਼ਰ ਦੇ ਚਰਨਾਂ ਕਮਲਾਂ ਨੂੰ ਆਪਣੇ ਹਿਰਦੇ ਵਿੱਚ ਧਾਰ ਵਸਾ ਲਿਆ ਹੈ। ਪ੍ਰਾਨ ਆਧਾਰ ਮੀਤ ਸਾਜਨ ਪ੍ਰਭ, ਏਕੈ ਏਕੰਕਾਰੈ। ਇੱਕ ਪ੍ਰਭੂ ਪਰਮੇਸ਼ਰ ਹੀ ਸਭ ਦੇ ਪ੍ਰਾਣਾਂ ਦਾ ਆਸਰਾ ਰੂਪ ਹੈ, ਇਸ ਲੋਕ ਦਾ ਮਿੱਤਰ ਹੈ, ਪਰਲੋਕ ਦਾ ਸੱਜਣ ਹੈ। ਇੱਕੋ ਇੱਕ ਏਕੰਕਾਰ ਹੈ, ਓੰਕਾਰ ਰੂਪ ਹੈ, ਵ ਇੱਕੋ ਨਿਰਗੁਣ ਸਰੂਪ ਹੈ, ਇੱਕੋ ਸਰਗੁਣ ਸਰੂਪ ਹੈ। ਸਭ ਤੇ ਊਚ ਠਾਕੁਰ ਨਾਨਕ ਕਾ ਬਾਰ ਬਾਰ ਨਮਸਕਾਰ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੇਰੇ ਜਨ ਦਾ ਠਾਕੁਰ ਸੁਆਮੀ ਪਰਮੇਸ਼ਰ ਸਾਰਿਆਂ ਤੋਂ ਉੱਚਾ ਹੈ, ਇਸ ਲਈ ਮੈਂ ਬਾਰ-ਬਾਰ ਮੁੜ-ਮੁੜ ਉਸ ਨੂੰ ਨਮਸਕਾਰਾਂ ਬੰਦਨਾ ਕਰਦਾ ਹਾਂ। ਸਾਰਗ ਮਹੱਲਾ ਪੰਜਵਾ। ਬਿਨ ਹਰ ਹੈ ਕੋ ਕਹਾ ਬਤਾਵੋ। ਪਰਮੇਸ਼ਰ ਤੋਂ ਬਗੈਰ ਕਿਤੇ ਕੋਈ ਹੈ? ਜੇ ਹੈ ਤਾਂ ਦੱਸਣਾ ਕਰੋ ਕਿ ਕਿੱਥੇ ਹੈ। ਭਾਵ ਵਾਸਤਵ ਦ੍ਰਿਸ਼ਟੀ ਨਾਲ ਵਿਚਾਰੀਏ ਤਾਂ ਪਰਮੇਸ਼ਰ ਤੋਂ ਬਗੈਰ ਸਾਰੀ ਅਣਹੋਈ ਰਚਨਾ ਪ੍ਰਤੀਤ ਹੋ ਰਹੀ ਆ। ਇੱਥੋਂ ਤੱਕ ਮਾਇਆ ਤੇ ਅਗਿਆਨ ਵੀ ਉਸ ਦੀ ਸੱਤਾ ਦੇ ਆਸਰੇ ਜਾਣੇ ਜਾਂਦੇ ਆ। ਸੁਖ ਸਮੂਹ ਕਰਣਾ ਮੈਂ ਕਰਤਾ, ਤਿਸ ਪ੍ਰਭ ਸਦਾ ਧਿਆਵੋ ਰਹਾਉ। ਜੋ ਪਰਮੇਸ਼ਰ ਸਾਰੇ ਸੁੱਖਾਂ ਨੂੰ ਦੇਣ ਵਾਲਾ ਹੈ, ਕਰਣਾ ਮੈਂ ਕਿਰਪਾਲੂ ਸਰੂਪ ਹੈ, ਸਭ ਨੂੰ ਪੈਦਾ ਕਰਨ ਵਾਲਾ ਹੈ, ਉਸ ਪ੍ਰਭੂ ਪਿਆਰੇ ਪਰਮੇਸ਼ਰ ਨੂੰ ਹਮੇਸ਼ਾ ਇੱਕ ਚਿੱਤ ਹੋ ਕੇ ਧਿਆਉਣਾ ਕਰੋ ਰਹਾਉ। ਜਾ ਕੈ ਸੂਤ ਪਰੋਏ ਜਨਤਾ, ਤਿਸ ਪ੍ਰਭ ਕਾ ਜਸ ਗਾਵ। ਜਿਸ ਦੇ ਕਹਿੰਦੇ ਚੇਤਨ ਸੱਤਾ ਰੂਪੀ ਵਾ ਹੁਕਮ ਪ੍ਰਾਲਬਧ ਰੂਪੀ ਸੂਤਰ ਵਿੱਚ ਸਾਰੇ ਜੀਵ ਮਣਕਿਆਂ ਦੀ ਨਿਆਈ ਪਰੋਤੇ ਹੋਏ, ਉਸ ਪ੍ਰਭੂ ਪਿਆਰੇ ਪਰਮੇਸ਼ਰ ਦਾ ਇੱਕ ਚਿੱਤ ਹੋ ਕੇ ਕੀਰਤਨ ਰੂਪ ਵਿੱਚ ਜਸ ਗਾਉਣਾ ਕਰੋ। ਸਿਮਰ ਠਾਕੁਰ ਜਿਨ ਸਭ ਕਿਛ ਦੀਨਾ, ਆਨ ਕਹਾ ਪਹਿ ਜਾਵ। ਉਸ ਠਾਕੁਰ ਸੁਆਮੀ ਅਕਾਲ ਪੁਰਖ ਦਾ ਸਿਮਰਨ ਕਰੋ, ਜਿਸ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ। ਆਨ ਹੋਰ ਕਿਸੇ ਦੇਵੀ ਦੇਵਤੇ ਕੋਲ ਕੀ ਜਾਣਾ ਕਰਦੇ ਹੋ, ਜੋ ਕਿ ਉਸ ਵਾਹਿਗੁਰੂ ਨੇ ਬਣਾਏ ਹਨ, ਉਹ ਤਾਂ ਕਿਰਤ ਹਨ, ਕਿਉਂ ਨਾ ਕਰਤੇ ਦਾ ਨਾਮ ਜਪਿਆ ਕਰੋ। ਸਫਲ ਸੇਵਾ ਸੁਆਮੀ ਮੇਰੇ ਕੀ, ਮਨ ਬਾਂਛਤ ਫਲ ਪਾਵੋ। ਮੇਰੇ ਸੁਆਮੀ ਮਾਲਕ ਪਰਮੇਸ਼ਰ ਦੀ ਕੀਤੀ ਹੋਈ ਸੇਵਾ ਟਹਿਲ ਸਫਲੀ ਹੈ ਵਾ ਸਫਲ ਸਾ ਕੀ ਇਹ ਸਹਿਤ ਗਿਆਨ ਰੂਪੀ ਫਲ ਦੇ ਹੈ। ਉਸ ਦੀ ਟਹਿਲ ਕਰਕੇ ਤੁਸੀਂ ਧਰਮ, ਅਰਥ, ਕਾਮ, ਮੋਖ ਆਦਿ ਇਹ ਚਾਰੇ ਪਦਾਰਥ ਮਨ ਬਾਛਤ ਇੱਛਤ ਫਲ ਪਾ ਲਵੋਗੇ।
ਕਹੋ ਨਾਨਕ ਲਾਭ ਲਾਹਾ ਲੈ ਚਾਲੋ, ਸੁਖ ਸੇਤੀ ਘਰ ਜਾਵੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਨਾਮ ਇਸ ਲੋਕ ਵਿੱਚ ਜੀਵਨ ਨੂੰ ਲਾਭ ਨਫਾ ਦੇਣ ਵਾਲਾ ਤੇ ਪਰਲੋਕ ਵਿੱਚ ਨਫਾ ਦੇਣ ਵਾਲਾ, ਉਸ ਨੂੰ ਨਾਲ ਲੈ ਕੇ ਪਰਲੋਕ ਵੱਲ ਨੂੰ ਚੱਲਣਾ ਕਰੋ। ਵਾ ਪਰਮਾਰਥ ਦਾ ਲਾਹਾ, ਸਰੂਪ ਦਾ ਲਾਹਾ, ਵਾ ਬ੍ਰਹਮ ਗਿਆਨ ਦਾ ਲਾਹਾ ਗੁਰਾਂ ਦੁਆਰਾ ਲੈ ਕੇ ਚੱਲਣਾ ਕਰੋ, ਤਾਂ ਸੁੱਖ ਦੇ ਨਾਲ ਸੱਚਖੰਡ ਸੱਚੇ ਸਰੂਪ ਰੂਪੀ ਘਰ ਵਿੱਚ ਜਾਣਾ ਕਰੋਗੇ। ਸਾਰਗ ਮਹੱਲਾ ਪੰਜਵਾ। ਠਾਕੁਰ ਤੁਮ ਸਰਣਾਈ ਆਇਆ। ਹੇ ਠਾਕੁਰ ਸੁਆਮੀ ਪਰਮੇਸ਼ਰ ਵਾਹਿਗੁਰੂ ਜੀ, ਮੈਂ 84 ਲੱਖ ਜੂਨਾਂ ਵਿੱਚ ਫਿਰਦਾ ਫਿਰਦਾ ਤੇਰੀ ਸਰਣਾਈ ਓਟ ਵਿੱਚ ਆਇਆ ਹਾਂ। ਵਾ ਮਨੁੱਖਾ ਜਨਮ ਪਾ ਕੇ ਸਾਧ ਸੰਗਤ ਦੀ ਕਿਰਪਾ ਦੁਆਰਾ ਤੇਰੀ ਓਟ ਵਿੱਚ ਆਇਆ ਹਾਂ। ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ ਰਹਾਉ। ਹੇ ਪਰਮੇਸ਼ਰ, ਤਦੋਂ ਦਾ ਸਾਡੇ ਮਨ ਦਾ ਚਿੱਤ ਦਾ ਪਰਮੇਗਤ ਪ੍ਰਮਾਣਗਤ ਆਦਿ ਸੰਸਾ ਉਤਰ ਗਿਆ, ਲਹਿ ਗਿਆ ਹੈ, ਜਦੋਂ ਦਾ ਅਸੀਂ ਤੇਰੇ ਦਰਸ਼ਨ ਦੀਦਾਰਾਂ ਨੂੰ ਪਾਉਣਾ ਕੀਤਾ ਹੈ। ਰਹਾਉ। ਅਨ ਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ। ਹੇ ਪ੍ਰਭੂ, ਅਨ ਬੋਲਤ ਬਗੈਰ ਬੋਲਣ ਚੱਲਣ ਤੋਂ ਹੀ, ਵਿਣ ਬੋਲਿਆਂ ਸਭ ਕਿਛ ਜਾਣਦਾ, ਭਾਵ ਬਗੈਰ ਬੋਲਣ ਚੱਲਣ ਤੋਂ ਤੂੰ ਅੰਤਰਜਾਮਤਾ ਦੇ ਨਾਲ ਸਾਡੀ ਹਉਮੈ ਆਦਿ ਦੀ ਬਿਰਥਾ ਪੀੜਾ ਜਾਣ ਲਈ ਹੈ ਅਤੇ ਇਸ ਪੀੜਾ ਨੂੰ ਮੇਟਣ ਵਾਸਤੇ ਸਾਡੇ ਕੋਲੋਂ ਗੁਰਾਂ ਦੁਆਰਾ ਆਪਣਾ ਨਾਮ ਜਪਾਉਣਾ ਕੀਤਾ ਹੈ। ਦੁਖ ਨਾਠੇ ਸੁਖ ਸਹਿਜ ਸਮਾਏ, ਅਨੰਦ ਅਨੰਦ ਗੁਣ ਗਾਇਆ। ਹੇ ਆਨੰਦ ਸਰੂਪ ਪਰਮੇਸ਼ਰ, ਜਦ ਤੋਂ ਤੇਰੇ ਗੁਣਾਂ ਨੂੰ ਗਾਇਨ ਕਰਕੇ ਆਨੰਦ ਦੀ ਪ੍ਰਾਪਤੀ ਹੋਈ ਵਾ ਆਨੰਦ ਸੁੱਖ ਦੇ ਸਹਿਤ ਹੋਏ ਤੇਰੇ ਗੁਣਾਂ ਨੂੰ ਗਾਉਣਾ ਕੀਤਾ, ਆਨੰਦ ਦਾ ਕਹੀਏ ਦਵੈਤ ਤੋਂ ਅਨ ਰਹਿਤ ਹੋ ਗਏ ਹਾਂ, ਤਦੋਂ ਦੇ ਜੰਮਣ ਮਰਨ ਦੇ ਦੁੱਖ ਨੱਠ ਗਏ, ਨਸ ਗਏ ਹਨ ਅਤੇ ਸੁਖ ਸਹਿਜ ਅਚੁੱਤ ਸੁਖ ਵਾ ਸਹਿਜ ਸੁੱਤੇ ਸਿੱਧ ਤੇਰੇ ਸੁਖ ਸਰੂਪ ਵਿੱਚ ਸਮਾ ਲੀਨ ਹੋ ਗਏ ਹਨ। ਬਾਹ ਪਕਰ ਕੱਢ ਲੀਨੇ ਆਪਣੇ ਗ੍ਰਹਿ ਅੰਧ ਕੂਪ ਤੇ ਮਾਇਆ। ਹੇ ਪਰਮੇਸ਼ਰ, ਗ੍ਰਹਿ ਗ੍ਰਸਤ ਰੂਪ ਅੰਨੇ ਖੂਹ ਵਿੱਚ ਤੇ ਮਾਇਆ ਦੇ ਮੋਹ ਰੂਪੀ ਹਨੇਰੇ ਵਿੱਚੋਂ ਤੂੰ ਆਪ ਹੀ ਕਿਰਪਾ ਕਰਕੇ ਆਪਣੇ ਦਾਸ ਜਾਣ ਕੇ ਮੈਨੂੰ ਬਿਰਤੀ ਰੂਪ ਬਾਂਹ ਭੁਜਾ ਤੋਂ ਪਕੜ ਕੇ ਬਾਹਰ ਕੱਢ ਲਿਆ ਹੈ। ਕਹੋ ਨਾਨਕ ਕਹੋ ਨਾਨਕ ਗੁਰ ਬੰਧਨ ਕਾਟੇ, ਬਿਸ਼ਰਤ ਆਨ ਮਿਲਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਤਿਗੁਰਾਂ ਨੇ ਮੇਰੇ ਹੰਗਤਾ ਮਮਤਾ ਜੰਮਣ ਮਰਨ ਤੇ ਮਾਇਆ ਦੇ ਮੋਹ ਦੇ ਆਦਿ ਸਾਰੇ ਬੰਧਨ ਜੰਜਾਲ ਕੱਟ ਦਿੱਤੇ ਹਨ ਅਤੇ ਮੈਨੂੰ ਬਿਸ਼ਰਤ ਵਿਛੜੇ ਹੋਏ ਨੂੰ ਆਪਣੀ ਸ਼ਰਨ ਵਿੱਚ ਲਿਆ ਕੇ ਤੂੰ ਆਪਣੇ ਸਰੂਪ ਵਿੱਚ ਮਿਲਾ ਲਿਆ ਹੈ। ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਗਤ ਠਾਂਡੀ। ਹੇ ਭਾਈ, ਪਰਮੇਸ਼ਰ ਦੇ ਨਾਮ ਦੀ ਗਤ ਗਤੀ ਮਰਿਆਦਾ ਚਿੱਤ ਨੂੰ ਠੰਡ ਦੇਣ ਵਾਲੀ, ਸ਼ਾਂਤੀ ਦੇਣ ਵਾਲੀ ਹੈ। ਅਗਿਆਨ ਰੂਪ ਸੂਰਜ ਦੀਆਂ ਰਾਗ ਦਵੈਖ ਰੂਪੀ ਕਿਰਨਾਂ ਤੇ ਤ੍ਰਿਸ਼ਨਾ ਰੂਪੀ ਧੁੱਪ ਨਾਲ ਦੁਖੀ ਕੀਤੇ ਚਿੱਤ ਵਿੱਚ ਠੰਡ ਪਾਉਣ ਵਾਲੀ ਹੈ। ਵੇਦ ਪੁਰਾਨ ਸਿਮਰਤ ਸਾਧੂ ਜਨ, ਖੋਜਤ ਖੋਜਤ ਕਾਢੀ ਰਹਾਉ। ਚਾਰ ਵੇਦ, 18 ਪੁਰਾਣ, 27 ਸਿਮਰਤੀਆਂ ਸ੍ਰੇਸ਼ਟ ਜਨ ਪੁਰਖਾਂ ਵੇਦਾਂ ਸ਼ਾਸਤਰਾਂ ਦੇ ਸਿਧਾਂਤ ਨੂੰ ਖੋਜਤ ਕਹੀਏ ਖੋਜਣ ਵਾਲਿਆਂ ਅਤੇ ਸਿਮਰਤੀਆਂ ਦੇ ਸਿਧਾਂਤ ਨੂੰ ਖੋਜਤ ਕਹੀਏ ਖੋਜਣ ਵਾਲਿਆਂ ਆਦਿ ਇਹ ਸਭ ਨੇ ਸੰਮਤੀ ਕਰਕੇ ਵਿਚਾਰ ਕੱਢੀ ਪ੍ਰਗਟ ਕੀਤੀ ਹੈ। ਰਹਾਉ। ਕੀ ਵਿਚਾਰ ਕੀਤੀ ਹੈ? ਸਿਵ ਬਿਰੰਚ ਅਰ ਇੰਦਰ ਲੋਕ ਤਾ ਮਹਿ ਜਲ ਤਉ ਫਿਰਿਆ। ਵਿਚਾਰ ਇਹ ਕੀਤੀ ਕਿ ਜੇ ਪੁਰਖ ਸਿਵਪੁਰੀ, ਬਿਰੰਚ ਬ੍ਰਹਮਾ ਦੀ ਪੁਰੀ ਅਤੇ ਇੰਦਰ ਲੋਕ ਵਿੱਚ ਵੀ ਚਲਿਆ ਜਾਵੇ, ਤਦ ਵੀ ਸਕਾਮੀ ਪੁਰਖ ਤ੍ਰਿਸ਼ਨਾ, ਈਰਖਾ, ਕਾਲ ਰੂਪੀ ਅੱਗ ਦੇ ਵਿੱਚ ਜਲਦਾ ਹੀ ਰਹਿੰਦਾ ਹੈ। ਸਿਮਰ ਸਿਮਰ ਸੁਆਮੀ ਭਏ ਸੀਤਲ, ਦੂਖ ਦਰਦ ਭਰਮ ਹਿਰਿਆ। ਹਾਂ, ਸੁਆਮੀ ਮਾਲਕ ਪਰਮੇਸ਼ਰ ਦੇ ਸਿਮਰਨ ਨੂੰ ਯਾਦ ਕਰਨ ਵਾਲੇ ਪੁਰਖਾਂ ਦੇ ਹਿਰਦੇ ਈਰਖਾ ਦੀ ਤਪਸ਼ ਵੱਲੋਂ ਸੀਤਲ ਠੰਡੇ ਹੋ ਗਏ ਹਨ ਅਤੇ ਉਹਨਾਂ ਦਾ ਜੰਮਣ ਮਰਨ ਦਾ ਦੁੱਖ ਕਸ਼ਟ, ਅਵਿਦਿਆ ਦੀ ਦਰਦ ਪੀੜਾ ਤੇ ਸਰੂਪ ਦਾ ਭਰਮ ਆਦਿ ਸਭ ਕੁਝ ਹਿਰਿਆ ਨਾਸ਼ ਹੋ ਗਿਆ ਹੈ। ਜੋ ਜੋ ਤਰਿਓ ਪੁਰਾਤਨ ਨਵਤਨ, ਭਗਤ ਪਾਏ ਹਰ ਦੇਵਾ। ਜਿਹੜਾ ਜਿਹੜਾ ਵੀ ਪੁਰਾਤਨ ਪੁਰਾਣੇ ਪਿਛਲੇ ਯੁੱਗਾਂ ਦੇ ਸਮੇਂ ਵਿੱਚ ਜਾਂ ਨਵਤਨ ਨਵੀਨ ਸਮੇਂ ਭਾਵ ਹੁਣ ਇਸ ਕਲਯੁਗ ਦੇ ਸਮੇਂ ਵਿੱਚ ਤਰਿਆ ਹੈ, ਉਹ ਦੇਵਾ ਪ੍ਰਕਾਸ਼ ਰੂਪ ਪਰਮੇਸ਼ਰ ਦੀ ਭਾਏ ਪ੍ਰੇਮਾ ਭਗਤੀ ਕਰਕੇ ਹੀ ਤਰਿਆ ਹੈ, ਆਪਣੇ ਆਪ ਕੋਈ ਨਹੀਂ ਤਰਿਆ। ਨਾਨਕ ਕੀ ਬੇਨੰਤੀ ਪ੍ਰਭ ਜੀਉ, ਮਿਲੈ ਸੰਤ ਜਨ ਸੇਵਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ ਪਿਆਰੇ ਪਰਮੇਸ਼ਰ ਜੀ, ਸਾਡੀ ਜਨਾਂ ਦੀ ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਅਰਜ਼ੋਈ ਹੈ, ਮੈਨੂੰ ਤੇਰੀ ਬੰਦਗੀ ਕਰਨ ਵਾਲੇ ਸੰਤਾਂ ਭਗਤਾਂ ਜਨਾਂ ਦੀ ਟਹਿਲ ਕਰਨੀ ਮਿਲ ਜਾਵੇ, ਭਾਵ ਪ੍ਰਾਪਤ ਹੋ ਜਾਵੇ। ਵਾਹਿਗੁਰੂ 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 Waheguru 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 Waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।